AC 'ਚ ਆਟੋ ਕੱਟ ਕੰਮ ਨਹੀਂ ਕਰ ਰਿਹਾ, ਕਿਵੇਂ ਹੋ ਸਕਦਾ ਨੁਕਸਾਨ? ਜਾਣੋ ਠੀਕ ਕਰਨ ਦਾ ਤਰੀਕਾ, ਬਿਜਲੀ ਦਾ ਬਿੱਲ ਹੋ ਜਾਏਗਾ ਅੱਧਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਗਰਮੀਆਂ ਦੇ ਮੌਸਮ ਵਿੱਚ AC ਇੱਕ ਵੱਡੀ ਰਾਹਤ ਸਾਬਤ ਹੁੰਦਾ ਹੈ, ਪਰ ਜਦੋਂ ਇਸ ਵਿੱਚ ਕੋਈ ਛੋਟੀ ਜਿਹੀ ਖਰਾਬੀ ਹੋ ਜਾਂਦੀ ਹੈ ਤਾਂ ਇਹ ਸਮੱਸਿਆ ਵੀ ਬਹੁਤ ਵੱਧ ਜਾਂਦੀ ਹੈ। ਅਜਿਹੀ ਹੀ ਇੱਕ ਆਮ ਸਮੱਸਿਆ ਹੈ ਆਟੋ ਕੱਟ ਦਾ ਕੰਮ ਨਾ ਕਰਨਾ। ਆਮ ਤੌਰ ਤੇ AC ਵਿੱਚ ਕੁਝ ਸਮੇਂ ਬਾਅਦ ਜਦੋਂ ਕਮਰਾ ਪੂਰੀ ਤਰ੍ਹਾਂ ਠੰਡਾ ਹੋ ਜਾਂਦਾ ਹੈ ਤਾਂ ਇਹ ਆਪਣੇ ਆਪ ਕੱਟ ਕਰ ਜਾਂਦਾ ਹੈ, ਭਾਵ ਇਹ ਬੰਦ ਹੋ ਜਾਂਦਾ ਹੈ। ਇਸ ਨੂੰ ਆਟੋ ਕੱਟ ਜਾਂ ਥਰਮੋਸਟੇਟ ਫੰਕਸ਼ਨ ਕਿਹਾ ਜਾਂਦਾ ਹੈ। ਪਰ ਜੇਕਰ ਤੁਹਾਡਾ AC ਲਗਾਤਾਰ ਚੱਲ ਰਿਹਾ ਹੈ ਬਿਨਾਂ ਬੰਦ ਕੀਤੇ, ਤਾਂ ਇਸ ਦਾ ਮਤਲਬ ਹੈ ਕਿ ਆਟੋ ਕੱਟ ਸਹੀ ਢੰਗ ਨਾਲ ਕੰਮ ਨਹੀਂ ਕਰ ਰਿਹਾ। ਇਸ ਨਾਲ ਨਾ ਸਿਰਫ ਬਿਜਲੀ ਦੀ ਖਪਤ ਵੱਧਦੀ ਹੈ, ਬਲਕਿ AC ਦੇ ਕੰਪਰੈਸ਼ਰ ਤੇ ਵੀ ਦਬਾਅ ਪੈਂਦਾ ਹੈ, ਜਿਸ ਨਾਲ ਇਸ ਦੀ ਉਮਰ ਘਟ ਜਾਂਦੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਆਟੋ ਕੱਟ ਕੰਮ ਕਰਨਾ ਕਿਉਂ ਬੰਦ ਕਰ ਦਿੰਦਾ ਹੈ ਅਤੇ ਜੇਕਰ ਅਜਿਹਾ ਹੋਇਆ ਹੈ ਤਾਂ ਇਸ ਨੂੰ ਕਿਵੇਂ ਠੀਕ ਕਰਨਾ ਹੈ। ਆਓ ਇਸ ਵੀਡੀਓ ਵਿੱਚ ਪੂਰੀ ਸਮੱਸਿਆ ਨੂੰ ਸਰਲ ਭਾਸ਼ਾ ਵਿੱਚ ਜਾਣੀਏ, ਤਾਂ ਜੋ ਤੁਸੀਂ ਖੁਦ ਅੰਦਾਜ਼ਾ ਲਾ ਸਕੋ ਕਿ ਸਮੱਸਿਆ ਕਿੱਥੇ ਹੈ ਅਤੇ ਕਦੋਂ ਟੈਕਨੀਸ਼ੀਅਨ ਦੀ ਲੋੜ ਹੈ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਮਝੋ AC ਵਿੱਚ ਆਟੋ ਕੱਟ ਕਿਵੇਂ ਕੰਮ ਕਰਦਾ ਹੈ। ਆਟੋ ਕੱਟ ਸਿਸਟਮ AC ਦੇ ਥਰਮੋਸਟੇਟ ਅਤੇ ਤਾਪਮਾਨ ਸੈਂਸਰ ਨਾਲ ਜੁੜਿਆ ਹੁੰਦਾ ਹੈ। ਜਦੋਂ ਵੀ ਤੁਸੀਂ AC ਦਾ ਤਾਪਮਾਨ 24 ਡਿਗਰੀ ਸੈਲਸੀਅਸ ਜਾਂ 26 ਡਿਗਰੀ ਤੇ ਸੈੱਟ ਕਰਦੇ ਹੋ, ਤਾਂ AC ਦਾ ਥਰਮੋਸਟੇਟ ਉਸ ਤਾਪਮਾਨ ਨੂੰ ਬਣਾਈ ਰੱਖਣ ਲਈ ਲਗਾਤਾਰ ਕੰਮ ਕਰਦਾ ਹੈ। ਜਿਵੇਂ ਹੀ ਕਮਰੇ ਦਾ ਤਾਪਮਾਨ ਉਸ ਸੈੱਟ ਪੱਧਰ ਤੇ ਪਹੁੰਚਦਾ ਹੈ, AC ਦਾ ਕੰਪਰੈਸ਼ਰ ਆਪਣੇ ਆਪ ਕੱਟ ਕਰ ਜਾਂਦਾ ਹੈ, ਭਾਵ ਠੰਡਕ ਬਣੀ ਰਹਿੰਦੀ ਹੈ, ਪਰ ਮਸ਼ੀਨ ਬੰਦ ਹੋ ਜਾਂਦੀ ਹੈ, ਜਿਸ ਨਾਲ ਬਿਜਲੀ ਦੀ ਬਚਤ ਹੁੰਦੀ ਹੈ। AC ਵਿੱਚ ਆਟੋ ਕੱਟ ਨਾ ਹੋਣ ਦੇ ਪੰਜ ਆਮ ਕਾਰਨ ਕਿਹੜੇ ਹੈ, ਇਹ ਵੀ ਸਮਝ ਲਓ। ਨੰਬਰ 1, ਟੈਂਪਰੇਚਰ ਸੈਂਸਰ ਵਿੱਚ ਖਰਾਬੀ। ਜੇਕਰ ਸੈਂਸਰ ਕਮਰੇ ਦੇ ਤਾਪਮਾਨ ਦਾ ਸਹੀ ਢੰਗ ਨਾਲ ਪਤਾ ਨਹੀਂ ਲਗਾ ਪਾਉਂਦਾ, ਤਾਂ ਥਰਮੋਸਟੇਟ ਨੂੰ ਸਹੀ ਸਿਗਨਲ ਨਹੀਂ ਮਿਲਦਾ ਅਤੇ ਕੰਪਰੈਸ਼ਰ ਬੰਦ ਨਹੀਂ ਹੋਏਗਾ। ਨੰਬਰ 2, ਥਰਮੋਸਟੇਟ ਖਰਾਬ ਹੋਣਾ। ਥਰਮੋਸਟੇਟ ਹੀ ਜੇਕਰ ਖਰਾਬ ਹੋ ਗਿਆ ਤਾਂ AC ਨੂੰ ਇਹ ਪਤਾ ਨਹੀਂ ਲੱਗੇਗਾ ਕਿ ਕਿੰਨੀ ਠੰਡ ਹੋ ਚੁੱਕੀ ਹੈ ਅਤੇ ਕਦੋਂ ਬੰਦ ਹੋਣਾ ਹੈ। ਨੰਬਰ 3, ਗੈਸ ਦੀ ਕਮੀ। ਜੇਕਰ AC ਵਿੱਚ ਕੂਲਿੰਗ ਗੈਸ ਘੱਟ ਹੋ ਜਾਂਦੀ ਹੈ ਤਾਂ ਕੂਲਿੰਗ ਸਹੀ ਢੰਗ ਨਾਲ ਨਹੀਂ ਹੋਵੇਗੀ ਅਤੇ ਆਟੋ ਕੱਟ ਐਕਟੀਵੇਟ ਨਹੀਂ ਹੋਵੇਗਾ। ਨੰਬਰ 4, ਫਿਨ ਜਾਂ ਫਿਲਟਰ ਚੋਕ ਹੋਣਾ। ਜੇਕਰ AC ਦੇ ਫਿਨਸ ਜਾਂ ਫਿਲਟਰ ਮਿੱਟੀ ਨਾਲ ਭਰ ਗਏ ਨੇ ਤਾਂ ਠੰਡੀ ਹਵਾ ਬਾਹਰ ਨਹੀਂ ਆ ਸਕਦੀ, ਜਿਸ ਕਾਰਨ ਕੂਲਿੰਗ ਹੌਲੀ ਹੋ ਜਾਂਦੀ ਹੈ ਅਤੇ ਆਟੋ ਕੱਟ ਨਹੀਂ ਹੁੰਦਾ। ਨੰਬਰ 5, ਥਰਮੋਸਟੇਟ ਦੀ ਲੋਕੇਸ਼ਨ ਗਲਤ ਹੋਣਾ। ਜੇਕਰ ਥਰਮੋਸਟੇਟ ਅਜਿਹੀ ਥਾਂ ਲੱਗਾ ਹੈ ਜਿੱਥੇ ਗਰਮੀ ਰਹਿੰਦੀ ਹੈ ਜਾਂ ਸਿੱਧੀ ਧੁੱਪ ਜਾਂ ਬਲਬ ਕੋਲ ਹੈ, ਤਾਂ ਉਸ ਕਮਰੇ ਦੇ ਸਹੀ ਤਾਪਮਾਨ ਨੂੰ ਪੜ੍ਹਨ ਵਿੱਚ ਉਸ ਨੂੰ ਦਿੱਕਤ ਹੋਵੇਗੀ। ਇਹ ਕਿਵੇਂ ਪਛਾਣੀਏ ਕਿ ਆਟੋ ਕੱਟ ਕੰਮ ਕਰ ਰਿਹਾ ਜਾਂ ਨਹੀਂ? AC ਬਿਨਾਂ ਰੁਕੇ ਲਗਾਤਾਰ ਚੱਲ ਰਿਹਾ ਹੈ, ਕਮਰਾ ਬਹੁਤ ਠੰਡਾ ਮਹਿਸੂਸ ਹੁੰਦਾ ਹੈ, ਬਿਜਲੀ ਦਾ ਬਿੱਲ ਅਚਾਨਕ ਵੱਧ ਜਾਂਦਾ ਹੈ, AC compressor ਦੀ ਆਵਾਜ਼ ਲਗਾਤਾਰ ਆਉਂਦੀ ਰਹਿੰਦੀ ਹੈ, ਥਰਮੋਸਟੇਟ ਸੈੱਟ ਕਰਨ ਤੋਂ ਬਾਅਦ ਵੀ ਕੂਲਿੰਗ ਕੰਟਰੋਲ ਨਹੀਂ ਹੁੰਦੀ। ਅੱਗੇ ਹੈ, AC ਵਿੱਚ ਆਟੋ ਕੱਟ ਠੀਕ ਕਰਨ ਦੇ ਕੀ ਉਪਾਅ ਹੈ? ਨੰਬਰ 1, ਥਰਮੋਸਟੇਟ ਸੈਟਿੰਗ ਚੈੱਕ ਕਰੋ। ਸਭ ਤੋਂ ਪਹਿਲਾਂ AC ਦਾ ਤਾਪਮਾਨ ਚੈੱਕ ਕਰੋ। ਜੇਕਰ ਤੁਸੀਂ ਇਸ ਨੂੰ 16 ਜਾਂ 18 ਤੇ ਸੈੱਟ ਕੀਤਾ ਹੈ ਤਾਂ ਆਟੋ ਕੱਟ ਦੇਰੀ ਨਾਲ ਹੋਵੇਗਾ। ਇਸ ਨੂੰ 24 ਜਾਂ 26 ਤੇ ਰੱਖ ਕੇ ਚੈੱਕ ਕੀਤਾ ਜਾ ਸਕਦਾ ਹੈ। 24 ਤੋਂ 26 ਤੱਕ ਹੀ ਇਸ ਨੂੰ ਰੱਖਿਆ ਜਾਵੇ ਤਾਂ ਹੀ ਠੀਕ ਹੈ। ਨੰਬਰ 2, ਥਰਮੋਸਟੇਟ ਦੀ ਸਫਾਈ ਕਰੋ। ਜੇਕਰ ਥਰਮੋਸਟੇਟ ਗੰਦਾ ਹੋ ਗਿਆ ਤਾਂ ਇਸ ਨੂੰ ਸੁੱਕੇ ਕੱਪੜੇ ਨਾਲ ਸਾਫ਼ ਕਰੋ ਅਤੇ ਮੁੜ ਸੈੱਟ ਕਰੋ। ਫਿਨ ਅਤੇ ਫਿਲਟਰ ਸਾਫ਼ ਕਰੋ। ਹਰ 10-15 ਦਿਨਾਂ ਬਾਅਦ AC filter ਨੂੰ ਹਟਾਓ ਅਤੇ ਸਾਫ਼ ਕਰੋ। ਗੰਦਾ ਫਿਲਟਰ ਕੂਲਿੰਗ ਨੂੰ ਪ੍ਰਭਾਵਿਤ ਕਰਦਾ ਹੈ। ਨੰਬਰ 4, ਪ੍ਰੋਫੈਸ਼ਨਲ ਗੈਸ ਚੈੱਕ ਕਰਵਾਓ। ਜੇਕਰ ਤੁਹਾਨੂੰ ਲੱਗਦਾ ਹੈ ਕਿ AC ਵਿੱਚ ਕੂਲਿੰਗ ਪਾਵਰ ਘਟ ਰਹੀ ਹੈ ਤਾਂ ਗੈਸ ਦੀ ਜਾਂਚ ਕਰਾਉਣੀ ਜ਼ਰੂਰੀ ਹੈ। ਜੇਕਰ ਗੈਸ ਘੱਟ ਹੈ ਤਾਂ ਕੰਪਰੈਸ਼ਰ ਬੰਦ ਨਹੀਂ ਹੋਵੇਗਾ। ਨੰਬਰ 5, ਸੈਂਸਰ ਅਤੇ ਥਰਮੋਸਟੇਟ ਰਿਪਲੇਸ ਕਰਵਾਓ। ਜੇਕਰ ਉਪਰੋਕਤ ਉਪਾਵਾਂ ਦੇ ਬਾਵਜੂਦ ਆਟੋ ਕੱਟ ਕੰਮ ਨਹੀਂ ਕਰ ਰਿਹਾ ਤਾਂ ਸੈਂਸਰ, ਥਰਮੋਸਟੇਟ ਨੂੰ ਬਦਲਣਾ ਪੈ ਸਕਦਾ ਹੈ। ਜਲਦੀ ਤੋਂ ਜਲਦੀ ਤੁਸੀਂ ਕਿਸੇ ਮਾਹਿਰ ਟੈਕਨੀਸ਼ੀਅਨ ਦੇ ਨਾਲ ਸੰਪਰਕ ਕਰੋ ਤੇ ਉਹਨਾਂ ਤੋਂ ਚੈੱਕ ਜ਼ਰੂਰ ਕਰਵਾ ਲਓ। AC ਦੇ ਵਿੱਚ ਬਲਾਸਟ ਹੋਣ ਦੀ ਸਮੱਸਿਆ ਵੀ ਅੱਜਕੱਲ੍ਹ ਬਹੁਤ ਆ ਰਹੀ ਹੈ। ਯਾਦ ਰਹੇ, ਇਹ ਵੀਡੀਓ ਵੱਖ-ਵੱਖ ਮਾਹਿਰਾਂ ਤੋਂ ਲੈ ਕੇ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ। ਵੀਡੀਓ।